ਲਾਰਿਆਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ।
ਅੱਜ ਅਸੀਂ ਮੈਰੀਟੋਰੀਅਸ ਸਕੂਲ ਯੂਨੀਅਨ, ਅਧਿਆਪਕ ਯੂਨੀਅਨ ਦੇ ਸੱਦੇ ਦੇ ਉੱਤੇ ਇਹ ਜਿਹੜਾ ਰੋਸ ਪ੍ਰਦਰਸ਼ਨ ਆ, ਉਹ ਕਰ ਰਹੇ ਹਾਂ। ਅਸੀਂ ਅੱਜ ਪੰਜਾਬ ਸਰਕਾਰ ਦੇ ਜਿਹੜੇ ਲਾਰਿਆਂ ਦੀ ਪੰਡ ਹੈ, ਉਹਨੂੰ ਅਸੀਂ ਫੂਕ ਰਹੇ ਹਾਂ, ਕਿਉਂਕਿ ਇਹ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੰਜਾਬ ਦੇ ਵਿੱਚ ਆਈ ਸੀ ਔਰ ਵੱਧ ਚੜ੍ਹ ਕੇ ਜਿਹੜੇ ਅਸੀਂ ਕੱਚੇ ਅਧਿਆਪਕ, ਉਹਨਾਂ ਨੇ ਇਸ ਸਰਕਾਰ ਨੂੰ ਬਣਾਉਣ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ। ਅੱਜ ਉਹ ਸਰਕਾਰ ਲਗਾਤਾਰ ਪਿਛਲੇ 3 ਸਾਲਾਂ ਤੋਂ ਸਾਨੂੰ ਲਗਾਤਾਰ ਲਾਰੇ ਤੇ ਲਾਰਾ ਲਾ ਰਹੀ ਹੈ। ਪਿਛਲੇ ਕੁਝ ਸਮੇਂ ਤੋਂ ਜਿਹੜੇ ਸਾਡੇ ਸਿੱਖਿਆ ਮੰਤਰੀ ਹੈਗੇ ਆ ਹਰਜੋਤ ਬੈਂਸ ਹੋਰੀ, ਉਹ ਲਗਾਤਾਰ ਮੀਟਿੰਗਾਂ ਤੋਂ ਭੱਜ ਰਹੇ ਆ ਔਰ ਸਾਡੇ ਨਾਲ ਲਾਰੇ ਤੇ ਲਾਰਾ ਲਾ ਰਹੇ ਹੈਗੇ ਆ। ਅੱਜ ਅਸੀਂ ਇਸੇ ਲਈ ਇਹ ਜਿਹੜੀ ਲਾਰੇ ਦੀ ਪੰਡ ਆ ਪੰਜਾਬ ਸਰਕਾਰ ਦੀ, ਉਹ ਫੂਕੀ ਆ, ਤਾਂ ਜੋ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਸਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਤੋਂ ਦੁਬਾਰਾ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਹੈ, ਉਹ ਵੱਡੇ ਪੱਧਰ ਦੇ ਉੱਤੇ ਸਿੱਖਿਆ ਮੰਤਰੀ ਦੇ ਪਿੰਡ ਜਿਹੜਾ ਗੰਭੀਰਪੁਰ ਆ, ਉੱਥੇ ਕਰਨ ਜਾ ਰਹੇ ਹਾਂ।
ਕੀ ਲਾਰੇ ਲਾਏ ਆ?
ਲਾਰਾ ਸਾਨੂੰ ਇਹ ਲਾਇਆ ਜੀ, ਪਿਛਲੇ ਸਮੇਂ ਦੇ ਦੌਰਾਨ ਦਿੱਲੀ ਇਲੈਕਸ਼ਨ ਦੇ ਕਰਕੇ ਸਾਨੂੰ ਮੀਟਿੰਗ ਮਿਲੀ ਸੀ। ਉਹ ਮੀਟਿੰਗ ਲਗਾਤਾਰ ਤਿੰਨ ਵਾਰ ਜਿਹੜੀ ਆ, ਉਹ ਬਦਲ ਦਿੱਤੀ ਗਈ ਆ। ਪਹਿਲਾਂ 8 ਤਰੀਕ ਰੱਖੀ ਗਈ, ਫਿਰ ਉਹਨੂੰ ਵਧਾ ਕੇ 10 ਤਰੀਕ ਰੱਖਿਆ ਗਿਆ। ਉਸ ਤੋਂ ਬਾਅਦ ਉਹ ਵੀ ਤਰੀਕ ਜਿਹੜੀ ਆ 20 ਤਰੀਕ ਰੱਖਿਆ ਗਿਆ। ਉਹ ਤਰੀਕ ਫਿਰ ਤੋਂ ਜਿਹੜੀ ਆ ਬਦਲ ਦਿੱਤੀ ਗਈ ਆ ਹੁਣ। ਸੋ ਅਸੀਂ ਮੰਗ ਸਾਡੀ ਹੈਗੀ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ। ਅਸੀਂ ਜਿਹੜੇ ਅਧਿਆਪਕ ਹੈਗੇ ਆ, ਉਹ ਉੱਚ ਯੋਗਤਾ ਪ੍ਰਾਪਤ ਸਾਡੇ ਅਧਿਆਪਕ ਹੈਗੇ ਆ, ਪ੍ਰੋਪਰ ਚੈਨਲ ਦੇ ਥਰੂ ਭਰਤੀ ਹੋਏ ਆ। 2018 ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਜਿਹਦੇ ਵਿੱਚ 8888 ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਜਿਹੜੇ ਸੁਸਾਇਟੀਆਂ ਦੇ ਅਧਿਆਪਕ ਸੀਗੇ, ਉਹਨਾਂ ਨੂੰ ਰੈਗੂਲਰ ਕੀਤਾ ਗਿਆ ਸੀ। ਪਰ ਜਿਹੜੇ 250 ਦੇ ਕਰੀਬ ਅਧਿਆਪਕ ਸੀਗੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ, ਉਹਨਾਂ ਨੂੰ ਇਸ ਪਾਲਿਸੀ ਦੇ ਵਿੱਚ ਨਹੀਂ ਲਿਆਂਦਾ ਗਿਆ ਔਰ ਅੱਜ ਤੱਕ ਕੱਚੇ ਜਿਹੜੇ ਹੈਗੇ ਆ, ਉਹ ਕੱਚੀ ਨੌਕਰੀ ਦਾ ਸੰਤਾਪ ਹੰਢਾ ਰਹੇ ਆ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਸਾਨੂੰ ਜਲਦ ਤੋਂ ਜਲਦ ਸਰਕਾਰ ਜਿਹੜੀ ਹੈਗੀ ਆ, ਉਹ 2018 ਦੇ ਨੋਟੀਫਿਕੇਸ਼ਨ ਦੇ ਆਧਾਰ ਤੇ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਰੇ।
ਕਿੰਨੇ ਟੀਚਰ ਹੈਗੇ ਨੇ, ਕਿੰਨੇ ਪੰਜਾਬ 'ਚ?
ਅਸੀਂ ਲਗਭਗ 280 ਦੇ ਕਰੀਬ ਜਿਹੜੇ ਆ ਕੁੱਲ ਟੀਚਰ ਹੈਗੇ ਆ ਮੈਰੀਟੋਰੀਅਸ ਸਕੂਲਾਂ ਦੇ ਵਿੱਚ, 10 ਸਕੂਲ ਹੈਗੇ ਜਿਹੜੇ।
ਸਾਡੇ ਕੋਲ ਕੀ ਕੁਝ ਮੰਗਾਂ ਹੈਗੀਆਂ ਨੇ, ਕਿਹੜੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ?
ਭਾਜੀ, ਸਾਡੀਆਂ ਸਭ ਤੋਂ ਮੇਨ ਮੰਗ ਤਾਂ ਇਹੀ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ, ਕਿਉਂਕਿ ਜਦੋਂ ਇਹ ਸਰਕਾਰ ਆਈ ਸੀਗੀ ਤੇ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਕਿ ਮੈਨੂੰ ਹਰਾ ਪੈਨ ਦੇ ਦਿਓ, ਸਿਵਲ ਸਕੱਤਰੇਟ ਦੀਆਂ ਪੌੜੀਆਂ ਚੜ੍ਹਾ ਦਿਓ, ਮੈਂ ਤੁਹਾਡੇ ਸਾਰੇ ਮਸਲੇ ਹੱਲ ਕਰ ਦੂੰਗਾ। ਪਰ ਤਾਂ ਤੁਸੀਂ ਦੇਖ ਰਹੇ ਹੋ, ਸਿੱਖਿਆ ਦੇ ਨਾਲ ਨਾਲ ਸਾਰੇ ਹੀ ਪੰਜਾਬ ਜਿਹੜਾ ਉਹ ਆਪਣੀਆਂ ਮੰਗਾਂ ਲੈ ਕੇ ਤੁਰਿਆ ਫਿਰਦਾ ਸੜਕਾਂ ਤੇ, ਪਰ ਕਿਸੇ ਦੀ ਵੀ ਕੋਈ ਮੰਗ ਪੂਰੀ ਨਹੀਂ ਹੋਈ। ਤੇ ਸਾਡੀ ਮੰਗ ਤਾਂ ਇਹੀ ਆ, ਸਾਨੂੰ ਬਾਰ-ਬਾਰ ਇਹ ਲਾਰੇ ਲਾਈ ਜਾਂਦੇ ਆ ਕਿ ਤੁਹਾਡਾ ਇਨਕਰੀਮੈਂਟ ਜਾਰੀ ਹੋ ਗਿਆ, ਤੁਹਾਡਾ ਇਨਕਰੀਮੈਂਟ ਇੰਨਾ ਕਰੋੜ ਆ ਗਿਆ, ਪਰ 8 ਸਾਲਾਂ ਤੋਂ ਸਾਡਾ ਇਨਕਰੀਮੈਂਟ ਵੀ ਬਕਾਇਆ ਆ, ਪਲੱਸ ਸਾਡੀ ਜਿਹੜੀ ਸੈਲਰੀ ਆ ਉਹ ਵੀ ਵਧਾਈ ਨਹੀਂ ਜਾ ਰਹੀ ਸਾਨੂੰ। ਤੇ ਹੁਣ 20 ਤਰੀਕ ਨੂੰ ਮੀਟਿੰਗ ਸਾਡੇ ਨੂੰ ਮਿਲੀ ਹੋਈ ਆ, ਜੇ ਉਹਦੇ ਵਿੱਚ ਵੀ ਸਾਡਾ ਕੋਈ ਹੱਲ ਨਹੀਂ ਹੋ ਪਾਇਆ ਤੇ ਫਿਰ ਆਪਾਂ ਕੋਈ ਹੋਰ ਤਿੱਖਾ ਪ੍ਰਦਰਸ਼ਨ ਆਪਾਂ ਕਰਾਂਗੇ।